ਜਿੰਨਾ ਆਪਾਂ ਨੂੰ ਬਰੀਕ ਚਾਹੀਦਾ ਬਰੀਕ ਵੀ ਆ, ਜਿੰਨਾ ਇਹਦੇ ਵਿੱਚ ਥੋੜਾ ਦਾਣਾ ਵੀ ਚਾਹੀਦਾ ਤੇ ਉਹ ਦਾਣਾ ਵੀ ਹੈਗਾ। ਬਾਜ਼ਾਰੋਂ ਵੇਸਣ ਲਿਆ ਕੇ ਉਹਦੇ ਪਕੌੜੇ ਬਣਾਇਓ, ਇਸ ਵੇਸਣ ਦੇ ਪਕੌੜੇ ਬਣਾਇਓ, ਆਪੇ ਤੁਹਾਨੂੰ ਡਿਫਰੈਂਟ ਪਤਾ ਲੱਗ ਜਾਣਾ ਵਾ। ਕੜ੍ਹੀ ਵੀ ਇਹਦੀ ਇੰਨੀ ਜ਼ਿਆਦਾ ਟੇਸਟੀ ਬਣਦੀ ਆ। ਬਿਲਕੁਲ ਤੰਦਰੁਸਤ ਰਹਿਣਾ ਤੇ ਘਰੇ ਬਣਾ ਕੇ ਖਾਣਾ ਸਿੱਖੋ ਜੀ। ਕਿ ਜੇ ਤੁਸੀਂ ਘਰੇ ਬੈਠਿਆਂ ਸ਼ੁੱਧ ਵੇਸਣ ਖਾਣਾ ਚਾਹੁੰਦੇ ਹੋ ਤੇ ਤੁਸੀਂ ਸਾਨੂੰ ਵੀਡੀਓ ਵਿੱਚ ਦਿੱਤੇ ਨੰਬਰ ਤੇ ਫੋਨ ਕਰਕੇ ਇਹ ਸ਼ੁੱਧ ਵੇਸਣ ਸਾਡੇ ਕੋਲ ਮੰਗਾ ਸਕਦੇ ਹੋ। ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ, ਰਾਮ ਰਾਮ, ਜੈ ਮਾਤਾ ਦੀ। ਕੈਸੇ ਹੋ ਸਭ? ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ Rupblogars ਤੇ। ਫਰੈਂਡ, ਸ਼ੁਰੂ ਕਰਦੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਜਿਹੜੀ ਹੈ ਜੀ ਉਹ ਹੋਣ ਵਾਲੀ ਹੈ ਛੋਲਿਆਂ ਦੀ ਦਾਲ ਦਾ ਵੇਸਣ ਆਪਾਂ ਤਿਆਰ ਕਰਨ ਲੱਗੇ ਹਾਂ, ਕਿਉਂਕਿ ਜਿਵੇਂ ਤੁਹਾਨੂੰ ਪਤਾ ਕਿ ਆਪਾਂ ਪੰਜੀਰੀਆਂ, ਅਚਾਰ ਹਰ ਕਿਸਮ ਦਾ ਬਣਾ ਕੇ ਡਿਲੀਵਰ ਕਰਦੇ ਸੀਗੇ ਤੇ ਬੜੇ ਭੈਣ ਭਰਾਵਾਂ ਨੇ ਇਸ ਚੀਜ਼ ਦਾ ਆਪਾਂ ਨੂੰ ਪਿਆਰ ਦਿੱਤਾ ਤੇ ਵੱਡਾ ਹੁੰਗਾਰਾ ਦਿੱਤਾ ਆਪਾਂ ਨੂੰ ਇਸ ਚੀਜ਼ ਦਾ ਕਿ ਉਹਨਾਂ ਨੇ ਘਰੇ ਬੈਠਿਆਂ ਸਾਡੇ ਕੋਲ ਜਿੰਨੇ ਵੀ ਤਰ੍ਹਾਂ ਦੇ ਆਪਾਂ ਅਚਾਰ ਤਿਆਰ ਕਰਦੇ ਹਾਂ, ਚਾਹੇ ਉਹਨਾਂ ਨੇ ਆਰਡਰ ਦਿੱਤਾ ਉਸ ਚੀਜ਼ ਦਾ ਸਾਰਾ ਉਹਨਾਂ ਨੇ ਘਰੇ ਇੰਜੋਏ ਕੀਤਾ, ਆਪਣੇ ਕੋਲ ਘਰੇ ਸਮਾਨ ਮੰਗਾਉਂਦੇ ਨੇ। ਫਿਰ ਉਸ ਤੋਂ ਬਾਅਦ ਗੱਲ ਆ ਜਾਂਦੀ ਸੀ ਆਟੇ ਤੇ। ਕਈ ਭੈਣਾਂ ਇਹ ਕਹਿੰਦੀਆਂ ਸੀ, ਮੈਡਮ ਜਿਹੜਾ ਤੁਸੀਂ ਮਿਕਸ ਅਨਾਜ ਕਹਿੰਦੇ ਜੇ ਉਹ ਸਾਨੂੰ ਵੀ ਤੁਸੀਂ ਭੇਜੋ। ਫਿਰ ਆਪਾਂ ਮਿਕਸ ਅਨਾਜ ਦਾ ਆਟਾ ਵੀ ਭੇਜਿਆ ਤੇ ਹੁਣ ਰਿਕੁਐਸਟ ਆ ਰਹੀ ਹੈ ਜੀ ਵੇਸਣ ਦੀ। ਇਹ ਡਿਮਾਂਡ ਹੋਈ ਹੈ ਕਿ ਮੈਡਮ ਤੁਸੀਂ ਵੇਸਣ ਵੀ ਘਰੇ ਤਿਆਰ ਕਰੋ ਤੇ ਉਹ ਸਾਨੂੰ ਤੁਸੀਂ ਭੇਜੋ, ਕਿਉਂਕਿ ਜਿਵੇਂ ਤੁਹਾਨੂੰ ਪਤਾ ਕਿ ਆਪਣੇ ਕੋਲ ਹੈਗੀ ਹੈ ਜੀ ਚੱਕੀ, ਆਪਾਂ ਘਰੇ ਹੀ ਆਪਣਾ ਦਲੀਆ ਤਿਆਰ ਕਰਦੇ ਹਾਂ, ਘਰੇ ਹੀ ਆਪਾਂ ਵੇਸਣ ਤਿਆਰ ਕਰਦੇ ਹਾਂ, ਘਰੇ ਹੀ ਆਪਾਂ ਆਪਣਾ ਆਟਾ ਤਿਆਰ ਕਰਦੇ ਹਾਂ ਤੇ ਜਿਹੜਾ ਮਿਕਸ ਅਨਾਜ ਉਹ ਵੀ ਆਪਾਂ ਘਰੇ ਹੀ ਪੀਸ ਕੇ ਤੁਹਾਨੂੰ ਭੇਜਦੇ ਹਾਂ, ਚੰਗੀ ਤਰ੍ਹਾਂ ਸਾਫ਼ ਸੁਥਰੇ ਤਰੀਕੇ ਨਾਲ ਉਹਨੂੰ ਸਾਫ਼ ਕਰਕੇ ਧੋ ਕੇ। ਸੋ ਉਸੇ ਤਰ੍ਹਾਂ ਆਪਾਂ ਇਹ ਜਿਹੜੀ ਛੋਲਿਆਂ ਦੀ ਦਾਲ ਆ, ਜਿਹਨੂੰ ਚਣਿਆਂ ਦੀ ਦਾਲ ਵੀ ਬੋਲਿਆ ਜਾਂਦਾ, ਚਾਹੇ ਯੈਲੋ ਦਾਲ ਕੋਈ ਬੋਲਦਾ, ਇਹਨੂੰ ਆਪਾਂ ਚੰਗੀ ਤਰ੍ਹਾਂ ਧੋ ਕੇ ਤੇ ਇਹਨੂੰ ਸੁੱਕਣੇ ਪਾ ਦਿੱਤਾ ਸੀ ਤੇ ਹੁਣ ਇਹ ਪੂਰੀ ਚੰਗੀ ਤਰ੍ਹਾਂ ਸੁੱਕ ਚੁੱਕੀ ਹੈ। ਤੁਸੀਂ ਆਵਾਜ਼ ਵੀ ਸੁਣ ਸਕਦੇ ਹੋਵੋਗੇ, ਐ ਪੂਰੀ ਇਹ ਕੜਕ ਹੋ ਚੁੱਕੀ ਹੈ। ਜਿਵੇਂ ਤੁਹਾਨੂੰ ਪਤਾ ਹੈ ਕਿ ਆਪਾਂ ਕੋਈ ਵੀ ਅਨਾਜ ਚਾਹੇ ਕੋਈ ਵੀ ਆਪਾਂ ਵੇਸਣ ਵਗੈਰਾ ਜਿਹੜਾ ਤਿਆਰ ਕਰਦੇ ਹਾਂ, ਉਹ ਪਹਿਲਾਂ ਚੰਗੀ ਤਰ੍ਹਾਂ ਆਪਾਂ ਉਹਨੂੰ ਧੋਨੇ ਆ, ਫਿਰ ਉਹਨੂੰ ਸੁਕਾਉਂਦੇ ਆ ਤੇ ਫਿਰ ਆਪਾਂ ਤਿਆਰ ਕਰਦੇ ਹਾਂ ਜੀ ਵੇਸਣ। ਬਿਲਕੁਲ ਸ਼ੁੱਧ ਵੇਸਣ ਤੁਹਾਨੂੰ ਮਿਲੂਗਾ ਵੀ ਜਿਹੜਾ ਆਪਾਂ ਘਰੇ ਤਿਆਰ ਕਰਾਂਗੇ। ਘਰ ਬੈਠੇ ਸਾਡੇ ਕੋਲ ਤੁਸੀਂ ਵੇਸਣ ਮੰਗਾ ਸਕਦੇ ਹੋ। ਵੀਡੀਓ ਦੇ ਵਿੱਚ ਦਿੱਤੇ ਨੰਬਰ ਤੇ ਸਾਨੂੰ ਤੁਸੀਂ ਕਾਲ ਕਰੋ ਤੇ ਆਪਾਂ ਤੁਹਾਡਾ ਜਿਹੜਾ ਆਰਡਰ ਆ ਉਹ ਭੇਜ ਦਾਂਗੇ। ਆਰਡਰ ਭੇਜਣ ਦਾ ਤੇ ਸਾਨੂੰ ਆਰਡਰ ਦੇਣ ਦਾ ਪ੍ਰੋਸੈਸ ਕਿੱਦਾਂ, ਉਹ ਸਾਰਾ ਆਪਾਂ ਇੱਕ ਵੀਡੀਓ 'ਚ ਦੱਸਿਆ। ਫਿਰ ਵੀ ਅੱਜ ਆਪਾਂ ਤੁਹਾਨੂੰ ਦੱਸ ਦਿੰਨੇ ਆ ਵੀ ਜੇ ਸਾਡੇ ਕੋਲ ਕੋਈ ਤੁਸੀਂ ਸਮਾਨ ਮੰਗਾਉਣਾ, ਵੀਡੀਓ ਵਿੱਚ ਦਿੱਤੇ ਨੰਬਰ ਤੇ ਸਾਨੂੰ ਫੋਨ ਕਰੋ। ਫਿਰ ਜਿੰਨਾ ਸਮਾਨ ਮੰਗਾਉਣਾ ਤੁਸੀਂ WhatsApp ਦੇ ਵਿੱਚ ਸਾਨੂੰ ਆਰਡਰ ਆਪਦਾ ਸੈਂਡ ਕਰਨਾ, ਆਪਣਾ ਐਡਰੈਸ ਸੈਂਡ ਕਰਨਾ ਤੇ ਬਾਕੀ ਮੇਰੀ DP ਦੇ ਉੱਪਰ ਜਿਹੜੀ WhatsApp ਦੀ DP ਉੱਤੇ ਸਕੈਨਰ ਲੱਗਾ, ਉਹਦੇ ਵਿੱਚ ਤੁਸੀਂ ਪੇਮੈਂਟ ਪਾ ਕੇ ਸਕਰੀਨਸ਼ਾਟ ਭੇਜਣਾ ਹੁੰਦਾ ਤੇ ਆਪਾਂ ਆਰਡਰ ਜਿਹੜਾ ਤੁਹਾਡਾ ਭੇਜ ਦਾਂਗੇ। ਤੇ ਇਹ ਛੋਲਿਆਂ ਦੀ ਦਾਲ ਜਿਹੜੀ ਆਪਾਂ ਧੋ ਕੇ ਸੁੱਕਣੇ ਪਾਤੀ ਸੀ, ਸੁੱਕ ਗਈ। ਹੁਣ ਇੱਥੇ ਕੋਈ ਸਵਾਲ ਆਉਣਗੇ ਕਿ ਮੈਡਮ ਤੁਸੀਂ ਵੇਸਣ ਘਰੇ ਤਿਆਰ ਕਰਦੇ ਹੋ, ਅਸੀਂ ਇੱਥੋਂ ਲੈ ਆਉਂਦੇ, ਉੱਥੋਂ ਲੈ ਆਉਂਦੇ, ਕੁਛ ਵੀ ਤੁਸੀਂ ਕਿਤੇ ਵੇਸਣ ਲੈ ਆਓ ਸਾਫ਼ ਸੁਥਰਾ, ਤੁਸੀਂ ਕਹੋਗੇ ਵੀ ਅਸੀਂ ਪੈਕਟ ਵਾਲਾ ਵੇਸਣ ਲਿਆਏ। ਵੇਸਣ ਕਿਹੜੀ ਚੀਜ਼ ਦਾ ਬਣਦਾ ਬਾਜ਼ਾਰੇ, ਉਹ ਤੁਹਾਨੂੰ ਬਹੁਤਿਆਂ ਲੋਕਾਂ ਨੂੰ ਪਤਾ ਨਹੀਂ ਹੋਣਾ, ਕਿਉਂਕਿ ਜਦੋਂ ਜਿਹੜੇ ਚਣੇ ਲੱਗ ਜਾਂਦੇ ਆ ਨਾ, ਉਹਨਾਂ ਨੂੰ ਰਗੜ ਕੇ ਬਣਾ ਦਿੰਦੇ ਛੋਲਿਆਂ ਦੀ ਦਾਲ, ਤੇ ਜਦੋਂ ਦਾਲ ਲੱਗ ਜਾਂਦੀ ਹੈ ਤੇ ਉਹਨੂੰ ਰਗੜ ਕੇ ਬਣਾ ਦਿੰਦੇ ਵੇਸਣ। ਜਿਵੇਂ ਕਿ ਗੁੜ ਆ, ਗੁੜ ਜਿਹੜਾ ਬਿਲਕੁਲ ਵਗ ਗਿਆ ਵਾ, ਪਿਘਲ ਗਿਆ ਵਾ, ਚਾਹੇ ਉਹਨੂੰ ਕੀੜੇ ਪੈ ਗਏ ਆ, ਉਹ ਗੱਚਕਾਂ ਵਾਲਿਆਂ ਨੂੰ ਚੁਕਾ ਦਿੰਦੇ ਆ, ਉਹਦੀ ਬਣ ਜਾਂਦੀ ਹੈ ਜੀ ਗੱਚਕ। ਕਹਿ ਦਿੰਦੇ ਬੜੀ ਕੁਰਕਰੀ ਗੱਚਕ ਬਣੀ ਆ। ਦੁਕਾਨਾਂ ਵਾਲੇ ਹੀ ਦੱਸਦੇ, ਕਹਿੰਦੇ ਵੀ ਜਿੰਨਾ ਗੁੜ ਪੁਰਾਣਾ ਚਾਹੇ ਗਲਿਆ ਹੋਵੇ ਤੇ ਓਨੀ ਗੱਚਕ ਜਿਹੜੀ ਸਵਾਦ ਬਣਦੀ ਆ। ਸੋ ਇਸ ਕਰਕੇ ਬਾਜ਼ਾਰ ਦੀਆਂ ਚੀਜ਼ਾਂ ਤੋਂ ਤੁਸੀਂ ਛੁਟਕਾਰਾ ਪਾਓ ਜੀ, ਇਹੋ ਜਿਹੀਆਂ ਚੀਜ਼ਾਂ ਤੁਸੀਂ ਘਰ ਬੈਠੇ ਬਿਲਕੁਲ ਘਰ ਵਾਲਾ ਟੇਸਟ ਅਚਾਰ 'ਚ ਵੀ ਤੁਹਾਨੂੰ ਆਊਗਾ, ਬਿਲਕੁਲ ਘਰ ਵਾਲਾ ਟੇਸਟ ਪੰਜੀਰੀ 'ਚ ਵੀ ਆਊਗਾ। ਤੇ ਇਹ ਵੀ ਜਿਹੜੀ ਹੈ ਵੇਸਣ ਚਾਹੇ ਆਟਾ ਸ਼ੁੱਧ ਸਾਫ਼ ਤਰੀਕੇ ਨਾਲ ਜਿਹੜਾ ਤਿਆਰ ਕੀਤਾ ਤੁਹਾਨੂੰ ਘਰ ਬੈਠਿਆਂ ਮਿਲ ਸਕਦਾ। ਤੇ 4 ਕਿਲੋ ਵੇਸਣ ਆਪਣੇ ਤੋਂ ਕਿਸੇ ਨੇ ਮੰਗਾਇਆ ਹੈ, ਆਪਾਂ 5 ਕਿਲੋ ਦਾਲ ਜਿਹੜੀ ਹੈ ਧੋ ਕੇ ਚੰਗੀ ਤਰ੍ਹਾਂ ਸੁਕਾ ਲਈ ਸੀ। ਇਹਦਾ ਹੁਣ ਆਪਾਂ ਵੇਸਣ ਤਿਆਰ ਕਰਕੇ ਤੇ ਪੈਕਟ ਦੇ ਵਿੱਚ ਬੰਦ ਕਰਕੇ ਤੇ ਆਪਾਂ ਭੇਜ ਦੇਣਾ ਵਾ। ਸੋ ਇਸੇ ਤਰ੍ਹਾਂ ਤੁਸੀਂ ਸਾਡੇ ਕੋਲ ਆਟਾ ਵੀ ਮੰਗਾ ਸਕਦੇ ਹੋ, ਵੇਸਣ ਵੀ ਮੰਗਾ ਸਕਦੇ ਹੋ, ਤੁਸੀਂ ਸਾਡੇ ਕੋਲ ਦਲੀਆ ਵੀ ਮੰਗਾ ਸਕਦੇ ਹੋ, ਮੱਕੀ ਦਾ ਆਟਾ ਵੀ ਮੰਗਾ ਸਕਦੇ ਹੋ। ਮੱਕੀ ਜਿਹੜੀ ਸਾਡੀ ਆ, ਹੁਣ ਕਈ ਭੈਣਾਂ ਕਹਿੰਦੀਆਂ ਸੀ, "ਮੈਡਮ, ਤੁਸੀਂ ਹੱਥ ਤੇ ਰੋਟੀ ਤਿਆਰ ਕਰ ਲੈਂਦੇ, ਮੱਕੀ ਇਹੋ ਜਿਹੀ ਕਿਹੜਾ ਆਟਾ?" ਸਾਡੇ ਕੋਲ ਜਿਹੜੀ ਮੱਕੀ ਆ, ਉਹ ਹਿਮਾਚਲ ਦੀ ਮੱਕੀ ਆ, ਬਹੁਤ ਹੀ ਜ਼ਿਆਦਾ ਟੇਸਟੀ ਹੁੰਦਾ ਉਹ ਆਟਾ। ਸੋ ਉਹ ਮਿਠਾਸ ਦਿੰਦਾ ਜਦੋਂ ਆਪਾਂ ਖਾਂਦੇ ਆ, ਤੇ ਵੈਸੇ ਵੀ ਜਦੋਂ ਆਪਾਂ ਰੋਟੀ ਲਾਉਂਦੇ ਆ ਭੁਰਦਾ ਨਹੀਂ ਆ, ਕਈ ਰੋਟੀ ਨਾ ਬਣਦੀ ਨਹੀਂ, ਭੁਰ ਜਾਂਦੀ ਰੋਟੀ। ਸੋ ਉਹ ਬਹੁਤ ਵਧੀਆ ਆਟਾ, ਤੁਸੀਂ ਮੱਕੀ ਦਾ ਆਟਾ ਵੀ ਮੰਗਾ ਸਕਦੇ ਹੋ, ਤੁਸੀਂ ਸਾਡੇ ਕੋਲ ਮਿਕਸ ਅਨਾਜ ਵੀ ਮੰਗਾ ਸਕਦੇ ਹੋ, ਆਟਾ ਵੀ ਮਿਕਸ ਮੰਗਾ ਸਕਦੇ ਹੋ, ਫਿਰ ਵੇਸਣ ਵੀ ਮੰਗਾ ਸਕਦੇ ਹੋ। ਜੋ ਵੀ ਕੁਝ ਤੁਸੀਂ ਮੰਗਾਉਣਾ, ਸਾਨੂੰ ਵੀਡੀਓ ਵਿੱਚ ਦਿੱਤੇ ਨੰਬਰ ਤੇ ਫੋਨ ਕਰਕੇ ਤੇ ਆਪਣਾ ਆਰਡਰ ਸਾਨੂੰ ਸੈਂਡ ਕਰ ਸਕਦੇ ਹੋ। ਤੇ ਵੈਸੇ ਆਪਾਂ ਪਹਿਲਾਂ ਵੀਡੀਓ ਬਹੁਤ ਤਿਆਰ ਕੀਤੀਆਂ, ਵੇਸਣ ਵੀ ਆਪਾਂ ਘਰੇ ਤਿਆਰ ਕਰਕੇ ਤੁਹਾਨੂੰ ਵਿਖਾਇਆ ਸੀ, ਆਟਾ ਵੀ। ਤੇ ਅੱਜ ਜਿਹੜੇ ਪਹਿਲੀ ਵਾਰੀ ਮੇਰੇ ਚੈਨਲ ਤੇ ਆਏ, ਉਹਨਾਂ ਨੂੰ ਆਪਾਂ ਫੇਰ ਅੱਜ ਵੀਡੀਓ 'ਚ ਦੱਸ ਦਿੰਦੇ ਆ ਵੀ ਇਹਨੂੰ ਆਪਾਂ ਤਿਆਰ ਕਿਹੜੀ ਚੱਕੀ ਤੇ ਕਰਦੇ ਆ ਤੇ ਕਿੰਨੇ ਚਿਰ 'ਚ ਤਿਆਰ ਹੋ ਜਾਂਦਾ। ਤੁਸੀਂ ਵੇਖਿਓ ਤੇ ਵੇਸਣ ਦੇ ਇਹਦੇ ਤੁਸੀਂ ਬਾਜ਼ਾਰੋਂ ਵੇਸਣ ਲਿਆ ਕੇ ਉਹਦੇ ਪਕੌੜੇ ਬਣਾਇਓ, ਇਸ ਵੇਸਣ ਦੇ ਪਕੌੜੇ ਬਣਾਇਓ, ਆਪੇ ਤੁਹਾਨੂੰ ਡਿਫਰੈਂਟ ਪਤਾ ਲੱਗ ਜਾਣਾ ਵਾ। ਕੜ੍ਹੀ ਵੀ ਇਹਦੀ ਇੰਨੀ ਜ਼ਿਆਦਾ ਟੇਸਟੀ ਬਣਦੀ ਆ। ਕੋਈ ਵੀ ਵੇਸਣ ਦੀ ਚੀਜ਼ ਬਣਾਓਗੇ ਨਾ ਘਰ ਦੇ ਵੇਸਣ ਦੀ, ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਆ। ਬਾਕੀ ਪਕੌੜੇ ਤੇ ਮੂੰਹੋਂ ਨਹੀਂ ਲਹਿੰਦੇ, ਇੰਨੇ ਜ਼ਿਆਦਾ ਟੇਸਟੀ ਬਣਦੇ ਆ ਇਹ ਜਿਹੜੇ ਘਰ ਦੇ ਵੇਸਣ ਦੇ, ਕਿਉਂਕਿ ਇਹਦੇ ਵਿੱਚ ਕੁਝ ਵੀ ਮਿਲਾਵਟ ਨਹੀਂ ਹੋਣੀ। ਬਾਜ਼ਾਰੋਂ ਤੁਸੀਂ ਲੈ ਕੇ ਆਓ, ਕਿਸੇ ਨੇ ਮੱਕੀ ਦਾ ਆਟਾ ਮਿਕਸ ਕੀਤਾ ਹੁੰਦਾ, ਕਿਸੇ ਨੇ ਵਿੱਚ ਚੌਲਾਂ ਦਾ ਨੱਕੂ ਮਿਕਸ ਕੀਤਾ ਹੁੰਦਾ। ਆਪਾਂ ਕਹਿੰਦੇ ਨੇ ਬੜਾ ਹੈ ਮੁਲਾਇਮ ਵੇਸਣ। ਵੇਸਣ ਜਿਹੜਾ ਉਹ ਥੋੜਾ ਜਿਹਾ ਖੁਰਦਰਾ ਜਿਹਾ ਹੁੰਦਾ ਵਾ, ਜਿਹੜਾ ਸ਼ੁੱਧ ਹੋਵੇ। ਜੇ ਤੁਹਾਨੂੰ ਲੱਗਦਾ ਨਾ ਕਿ ਬਿਲਕੁਲ ਐ ਮੁਲਾਇਮ ਆ ਵੇਸਣ, ਤੇ ਉਹ ਸਮਝ ਲਓ ਤੁਸੀਂ ਉਹਦੇ ਵਿੱਚ ਚੌਲਾਂ ਦਾ ਆਟਾ ਮਿਕਸ ਕੀਤਾ ਹੁੰਦਾ ਵਾ, ਚਾਹੇ ਚੌਲਾਂ ਦਾ ਨੱਕੂ ਜਿਹੜਾ ਉੱਪਰੋਂ ਲਹਿੰਦਾ ਉਹ ਮਿਕਸ ਕੀਤਾ ਹੁੰਦਾ। ਤੇ ਇਹ ਆਪਾਂ ਪੂਰਾ ਛੋਲਿਆਂ ਦੀ ਦਾਲ ਤੋਂ ਸ਼ੁੱਧ ਤਿਆਰ ਕਰਨਾ। ਤੇ ਆਓ ਜੀ ਆਪਾਂ ਦਿਖਾਉਣੇ ਤੁਹਾਨੂੰ ਚੱਕੀ ਵੀ ਕਿੱਥੇ ਆਪਾਂ ਤਿਆਰ ਕਰਦੇ ਹਾਂ ਤੇ ਕਿੰਨੇ ਚਿਰ 'ਚ ਤਿਆਰ ਹੋ ਜਾਂਦਾ। ਤੇ ਇਹ ਹੈ ਜੀ ਉਹ ਚੱਕੀ ਜਿੱਥੇ ਆਪਾਂ ਵੇਸਣ ਤਿਆਰ ਕਰਨਾ। ਇਹ ਚੱਕੀ ਦੀ ਇੰਨੀ ਖਾਸੀਅਤ ਆ ਕਿ ਇਹਦੇ ਉੱਤੇ ਕੋਈ ਵੀ ਆਟਾ ਤੁਸੀਂ ਬਣਾਓ ਚਾਹੇ ਵੇਸਣ ਬਣਾਓ, ਬਹੁਤ ਘੱਟ ਗਰਮ ਹੁੰਦਾ, ਯਾਨੀ ਕਿ ਜਿਵੇਂ ਕਹਿੰਦੇ ਨਾ ਠੰਡੇ ਆਟੇ ਵਾਲੀਆਂ ਮਸ਼ੀਨਾਂ 'ਚ ਚੱਕੀਆਂ ਲੱਗੀਆਂ ਹੁੰਦੀਆਂ ਅੱਜ ਕੱਲ, ਸੋ ਉਸੇ ਤਰ੍ਹਾਂ ਹੀ ਇਹ ਨਵਾਂ ਵਰਜਨ ਆ ਜਿਹੜਾ ਛੋਟਾ ਘਰੇ ਆਪਾਂ ਲੈ ਕੇ ਆਏ ਆ। ਸਾਡੇ ਕੋਲ ਹੋ ਗਏ ਆ 5-6 ਸਾਲ ਇਸ ਚੱਕੀ ਦੇ। ਇਹਦੇ ਉੱਤੇ ਤੁਸੀਂ ਸਾਰਾ ਦੇਖ ਸਕਦੇ ਹੋ ਵੀ ਕਿਹੜੇ ਮਿਲਟ ਇਹਦੇ ਉੱਤੇ ਪੀਸੇ ਜਾਂਦੇ ਆ। ਗੇਹੂੰ ਵੀ ਬਣ ਜਾਂਦਾ, ਚਾਵਲ, ਬਾਜਰਾ, ਕੁਝ ਵੀ ਤੁਸੀਂ ਇਹਦੇ ਉੱਤੇ ਪੀਸ ਸਕਦੇ ਹੋ। ਚਾਹੇ ਮਸਾਲੇ ਤੁਸੀਂ ਪੀਸਣੇ ਉਹ ਵੀ ਤੁਸੀਂ ਪੀਸ ਸਕਦੇ ਹੋ, ਕਾਲੀ ਮਿਰਚ ਹੋਵੇ, ਚਾਹੇ ਸੁੱਕਾ ਧਨੀਆ ਹੋਵੇ, ਕਿਸੇ ਵੀ ਕਿਸਮ ਦਾ ਮਸਾਲਾ ਹੋਵੇ ਤੁਸੀਂ ਪੀਸ ਸਕਦੇ ਹੋ। ਇਹ ਜਿਹੜੀ ਚੱਕੀ ਹੈ ਜੀ, ਅਸੀਂ ਲੈ ਕੇ ਆਏ ਸੀ 10,000 ਦੀ ਉਦੋਂ, ਤੇ ਹੁਣ ਇਹ ਜੀ 14,000 ਤੋਂ ਸਟਾਰਟ ਹੀ ਹੁੰਦੀ ਆ, ਇੰਨੀ ਜ਼ਿਆਦਾ ਇਹਦੀ ਡਿਮਾਂਡ ਆ। ਇਹਦੀ ਆਪਾਂ ਵੀਡੀਓ ਪਾਈ ਆ। ਜੇ ਤੁਸੀਂ ਚੱਕੀ ਮੰਗਾਉਣੀ ਹੋਵੇ ਤਾਂ ਸਾਨੂੰ ਤੁਸੀਂ ਕਾਲ ਕਰ ਸਕਦੇ ਹੋ, ਤੁਹਾਨੂੰ ਇਹ ਚੱਕੀ ਵੀ ਆਪਾਂ ਭੇਜ ਸਕਦੇ ਹਾਂ, ਕਿਉਂਕਿ ਹੁਣ ਆਪਾਂ ਭੈਣ ਭਰਾਵਾਂ ਦੀ ਸੇਵਾ 'ਚ ਲੱਗੇ ਆ। ਕਿਸੇ ਵੀ ਕਿਸਮ ਦਾ ਸਾਡੇ ਕੋਲ ਸਮਾਨ ਚਾਹੀਦਾ ਹੋਵੇ, ਤੁਸੀਂ ਮੰਗਾ ਸਕਦੇ ਹੋ। ਹੁਣ ਕਈ ਕਮੈਂਟ ਕਰਨਗੇ ਕਿ ਮੈਡਮ ਪੈਸੇ ਦੇ ਪਿੱਛੇ ਲੱਗੇ ਹੋ। ਦੇਖੋ, ਕਮਾਈ ਕਰਨਾ ਕੋਈ ਮਾੜੀ ਗੱਲ ਨਹੀਂ ਹੈ। ਮੈਂ ਕਿਸੇ ਦੀ ਜੇਬ 'ਚ ਖੋਹ ਕੇ ਨਹੀਂ ਲੈ ਕੇ ਆਉਂਦੀ। ਆਪਾਂ ਸਿਰਫ ਵੀਡੀਓ ਬਣਾਉਂਦੇ ਆ ਤੇ ਉਹਦੇ ਵਿੱਚ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਤੁਸੀਂ ਸਾਡੇ ਕੋਲ ਚੀਜ਼ ਮੰਗਾ ਸਕਦੇ ਹੋ। ਉਹ ਕਿਤੇ ਏਦਾਂ ਹੀ ਨਹੀਂ ਆ ਜਾਂਦੀ, ਚਾਹੇ ਲਸਣ ਦਾ ਅਚਾਰ ਆ, ਚਾਹੇ ਵੇਸਣ ਆ, ਇਹਦੇ ਵਿੱਚ ਮਿਹਨਤ ਬਹੁਤ ਹੁੰਦੀ ਆ। ਹੁਣ ਮੈਂ ਕੋਈ ਵੀ ਭੈਣਾਂ ਆਮ ਹੀ ਤੁਸੀਂ ਵੇਖ ਸਕਦੇ ਹੋ ਵੀ ਘਰੇ ਕੋਈ ਚੀਜ਼ ਤਿਆਰ ਕਰਨੀ, ਆਪਾਂ ਇੰਨਾ ਧੋ ਧਾ ਕੇ ਨਹੀਂ ਤਿਆਰ ਕਰਦੇ। ਆਪਾਂ ਫਿਰ ਵੀ ਭੈਣ ਭਰਾਵਾਂ ਨੂੰ ਇਹ ਸਾਰੀ ਚੰਗੀ ਤਰ੍ਹਾਂ ਧੋ ਕੇ, ਚੀਜ਼ ਸੁਕਾ ਕੇ ਫਿਰ ਇਹ ਭੇਜਦੇ ਆ ਵੀ ਸਾਫ਼ ਸੁਥਰਾ ਅਸੀਂ ਖਾ ਰਹੇ ਹਾਂ, ਤੁਸੀਂ ਵੀ ਖਾਓ। ਕਿਉਂਕਿ ਜਦੋਂ ਆਪਾਂ ਬਾਜ਼ਾਰਾਂ ਚੋਂ ਲਿਆ ਕੇ ਖਾਂਦੇ ਆ ਨਾ, ਤੇ ਉਹ ਜਿਹੜੀਆਂ ਚੀਜ਼ਾਂ ਆਪਾਂ ਤੇ ਲੱਗਦਾ ਵੀ ਸ਼ੁੱਧ ਖਾ ਰਹੇ ਹਾਂ, ਸਾਫ਼ ਸੁਥਰਾ ਖਾ ਰਹੇ ਹਾਂ, ਪਰ ਜਿਵੇਂ ਤੁਹਾਨੂੰ ਪਤਾ ਜਿਹੜੀ ਸੁੰਡੀ ਲੱਗੀ ਹੈ, ਲੱਗੀ ਦਾਲ ਦਾ ਵੇਸਣ ਬਣਾਉਣਾ, ਉਹਦੇ ਵਿੱਚ ਆਪਣੇ ਸਰੀਰ ਨੂੰ ਫਾਇਦਾ ਕਿੰਨਾ ਕੁ ਮਿਲੂਗਾ, ਇਹ ਤੁਸੀਂ ਦੇਖ ਸਕਦੇ ਹੋ। ਜੇ ਤੁਸੀਂ ਬਿਲਕੁਲ ਤੰਦਰੁਸਤ ਰਹਿਣਾ ਤੇ ਘਰੇ ਬਣਾ ਕੇ ਖਾਣਾ ਸਿੱਖੋ ਜੀ। ਘਰੇ ਸਾਫ਼ ਸੁਥਰੇ ਤਰੀਕੇ ਨਾਲ ਹਰ ਇੱਕ ਚੀਜ਼ ਤਿਆਰ ਕਰੋਗੇ ਤੇ ਤੁਸੀਂ ਬਿਲਕੁਲ ਤੰਦਰੁਸਤ ਰਹੋਗੇ। ਤੇ ਹੁਣ ਇਹ ਆਪਾਂ ਛੋਲਿਆਂ ਦੀ ਦਾਲ ਲੈ ਆਏ ਸੀ ਤੇ ਆਪਾਂ ਇਹਦੇ ਵਿੱਚ ਸਾਰੀ ਪਾ ਦਾਂਗੇ। ਤੇ ਇਹਦੇ ਤੇ ਕੋਈ ਮਿਹਨਤ ਨਹੀਂ ਲੱਗਦੀ ਪੀਸਣ ਦੇ ਬਾਅਦ, ਤੁਸੀਂ ਇਦਾਂ ਇਹਨੂੰ ਭਰ ਦੇਣਾ ਤੇ ਇਹਨੂੰ ਆਪਾਂ ਕਰ ਦੇਣਾ ਉੱਪਰੋਂ ਬੰਦ। ਜਾਲੀ ਇਹਦੇ ਵਿੱਚ ਪਹਿਲਾਂ ਆਪਾਂ ਲਾਈ ਹੋਈ ਆ, ਇਹ ਡੱਬਾ ਵੀ ਆਪਾਂ ਲਾਇਆ ਹੋਇਆ ਤੇ ਇਹਨੂੰ ਆਪਾਂ ਇਹ ਬੰਦ ਕਰ ਦਿੰਨੇ ਆ ਤੇ ਮੁੜ ਕੇ ਆਪਾਂ ਚਲਾ ਦਾਂਗੇ ਤੇ ਚੱਲ ਜਾਣੀ ਜੀ। ਤੇ ਤੁਸੀਂ ਆਵਾਜ਼ ਸੁਣ ਸਕਦੇ ਹੋ, ਬਹੁਤ ਘੱਟ ਆਵਾਜ਼ ਹੈ ਇਹਦੀ ਤੇ ਬਹੁਤ ਹੀ ਜਲਦੀ ਜਿਹੜਾ ਵੇਸਣ ਤਿਆਰ ਹੋ ਜਾਂਦਾ। 10 ਕਿਲੋ ਆਟਾ ਜਿਹੜਾ ਇਹਦਾ ਵਾ ਅੱਧੇ ਘੰਟੇ ਦੇ ਵਿੱਚ ਵਿੱਚ ਤਿਆਰ ਹੋ ਜਾਂਦਾ ਵਾ। ਤੇ ਆਟਾ ਜਿਹੜਾ ਵਾ ਵਰਤਣ ਵਾਲਾ ਹੁੰਦਾ ਉਸੇ ਵੇਲੇ ਹੀ, ਤੁਸੀਂ ਭਾਵੇਂ ਨਾਲੋਂ ਨਾਲ ਹੀ ਪੀਸ ਕੇ ਇਹਨੂੰ ਵਰਤੀ ਜਾਓ। ਇਹ ਗਰਮ ਆਟਾ ਇੰਨਾ ਨਹੀਂ ਕੱਢਦੀ ਹੈਗੀ, ਨਾਰਮਲ ਜਿਹਾ ਗਰਮ ਹੁੰਦਾ ਇਹਦਾ ਆਟਾ। ਤੇ ਬਾਕੀ ਅਸੀਂ ਤਾਜ਼ਾ ਤਾਜ਼ਾ ਆਟਾ ਬਣਾਉਂਦੇ, ਹਰ ਵੀਡੀਓ 'ਚ ਆਪਾਂ ਤੁਹਾਨੂੰ ਦੱਸਦੇ ਹਾਂ। ਹੁਣ ਆਪਾਂ ਜਿਵੇਂ ਛੋਲਿਆਂ ਦੀ ਦਾਲ ਇਹਦੇ ਵਿੱਚ ਪਾਤੀ ਆ ਤੇ ਮੁੜ ਕੇ ਇਹਨੇ ਅਲਾਰਮ ਦੇ ਦੇਣਾ ਕਿ ਪੀਸ ਚੁੱਕਿਆ ਵੇਸਣ, ਤੇ ਫਿਰ ਆਪਾਂ ਵੇਸਣ ਕੱਢ ਲਾਂਗੇ। ਤੇ ਦਾਲ ਆਪਣੀ ਜਿਹੜੀ ਸਾਰੀ ਪਿਸ ਗਈ ਹੈ ਜੀ। ਹੁਣ ਆਪਾਂ ਤੁਹਾਨੂੰ ਦਿਖਾਉਨੇ ਆ ਥੱਲੇ ਵੀ ਵੇਸਣ ਕਿਹੋ ਜਿਹਾ ਨਿਕਲਿਆ। ਇਹਦੀ ਮਸ਼ੀਨ ਦੀ ਇਹ ਖਾਸੀਅਤ ਹੈ ਕਿ ਜਦੋਂ ਤੁਸੀਂ ਆਹ ਦਰਵਾਜ਼ਾ ਫਰਿੱਜ ਵਾਂਗ ਖੋਲੋਗੇ ਤੇ ਇਹਨੇ ਬੰਦ ਹੋ ਜਾਣਾ। ਤੇ ਲੋ ਜੀ, ਵੇਸਣ ਆਪਣਾ ਤਿਆਰ ਹੋ ਚੁੱਕਿਆ ਸਾਰਾ, ਇਹਨੂੰ ਆਪਾਂ ਕੱਢਦੇ ਹਾਂ। ਤੇ ਇਹ ਦੇਖੋ ਜੀ, ਵੇਸਣ ਕਿੰਨਾ ਸੋਹਣਾ ਪੀਸਿਆ। ਜਿੰਨਾ ਆਪਾਂ ਨੂੰ ਬਰੀਕ ਚਾਹੀਦਾ ਬਰੀਕ ਵੀ ਆ, ਜਿੰਨਾ ਇਹਦੇ ਵਿੱਚ ਥੋੜਾ ਦਾਣਾ ਵੀ ਚਾਹੀਦਾ ਤੇ ਉਹ ਦਾਣਾ ਵੀ ਹੈਗਾ, ਬਾਹਲਾ ਬਰੀਕ ਵੀ ਨਹੀਂ ਆ। ਜੇ ਮੋਟਾ ਪਤਲਾ ਤੁਸੀਂ ਕਰਨਾ, ਇਹਦੀਆਂ ਜਾਲੀਆਂ ਨਾਲ ਦਿੱਤੀਆਂ ਹੋਈਆਂ ਨੇ। ਜਿਸ ਤਰ੍ਹਾਂ ਦਾ ਵੇਸਣ ਪੀਹਣਾ ਹੋਵੇ, ਜਿਸ ਤਰ੍ਹਾਂ ਦਾ ਦਲੀਆ ਪੀਸਣਾ ਹੋਵੇ, ਜਿਸ ਤਰ੍ਹਾਂ ਦਾ ਤੁਸੀਂ ਆਟੇ ਨੂੰ ਪੀਸਣਾ ਹੋਵੇ, ਉਸੇ ਤਰ੍ਹਾਂ ਦਾ ਇਹ ਪੀਸ ਦਿੰਦੀ ਹੈ। ਤੇ ਇਹ ਜੀ ਸ਼ੁੱਧ ਵੇਸਣ ਤਿਆਰ ਹੋ ਗਿਆ। ਇੰਨੀ ਸੋਹਣੀ ਇਹਦੀ ਖੁਸ਼ਬੂ ਆ ਰਹੀ ਹੈ ਨਾ, ਸ਼ੁੱਧ ਜਿਵੇਂ ਦਾਲ ਦਾ ਪੀਸਿਆ ਹੋਇਆ। ਤੁਸੀਂ ਬਾਜ਼ਾਰੋਂ ਲੈ ਕੇ ਆਓ, ਵੇਸਣ ਦੀ ਸਮੈਲ ਨਹੀਂ ਆਊਗੀ ਤੁਹਾਨੂੰ। ਜੇ ਤੁਸੀਂ ਘਰੇ ਬਣਾਓਗੇ ਤੇ ਤੁਹਾਨੂੰ ਉਹਦੇ ਵਿੱਚੋਂ ਬਹੁਤ ਖੁਸ਼ਬੂ ਆਊਗੀ ਵੇਸਣ ਦੀ। ਤੇ ਵੇਸਣ ਆਪਾਂ ਕੁਛ ਜਿਹੜਾ ਥਾਲੀ ਦੇ ਵਿੱਚ ਕੱਢ ਲਿਆ ਤੇ ਕੁਛ ਆਪਾਂ ਡੱਬੇ ਦੇ ਵਿੱਚ ਰਹਿਣ ਦਿੱਤਾ ਤੇ ਇਹਨੂੰ ਆਪਾਂ ਕਰਾਂਗੇ ਜੀ ਪੈਕ। ਦਾਲ ਵਾਲਾ ਵੇਸਣ ਆਪਣਾ ਤਿਆਰ ਹੋ ਚੁੱਕਾ। ਹੁਣ ਆਪਾਂ ਦੁਬਾਰਾ ਤੁਹਾਨੂੰ ਫੇਰ ਦੱਸ ਦਿੰਨੇ ਆ ਕਿ ਜੇ ਤੁਸੀਂ ਘਰੇ ਬੈਠਿਆਂ ਸ਼ੁੱਧ ਵੇਸਣ ਖਾਣਾ ਚਾਹੁੰਦੇ ਹੋ ਤੇ ਤੁਸੀਂ ਸਾਨੂੰ ਵੀਡੀਓ ਵਿੱਚ ਦਿੱਤੇ ਨੰਬਰ ਤੇ ਫੋਨ ਕਰਕੇ ਇਹ ਸ਼ੁੱਧ ਵੇਸਣ ਸਾਡੇ ਕੋਲ ਮੰਗਾ ਸਕਦੇ ਹੋ। ਸੋ ਇਹ ਸੀ ਆਪਣੀ ਨਿੱਕੀ ਜਿਹੀ ਵੀਡੀਓ ਘਰੇ ਆਪਣਾ ਵੇਸਣ ਤਿਆਰ ਕਰਨ ਦੀ।
ਕਿਉਂਕਿ ਇਹਦਾ ਕਾਰਨ ਬਣਾਉਣ ਦਾ ਇਹੀ ਆ ਕਿ ਜਿਵੇਂ ਕਈ ਭੈਣਾਂ ਨੇ ਤਾਂ ਆਪਾਂ ਨੂੰ ਫੋਨ ਕੀਤਾ, ਕਈ ਬਸ ਪੁੱਛ ਹੀ ਲੈਂਦੀਆਂ, ਮੈਡਮ ਆਹ ਚੀਜ਼ ਹੈਗੀ ਹੈ ਤੁਹਾਡੇ ਕੋਲ, ਤੁਸੀਂ ਸਾਨੂੰ ਭੇਜ ਸਕਦੇ ਹੋ। ਇਹਦਾ ਬਣਾਉਣ ਦਾ ਵੀਡੀਓ ਕਾਰਨ ਇਹੀ ਆ ਕਿ ਆਪਾਂ ਇਹ ਚੀਜ਼ ਜਿਹੜੀ ਤੁਹਾਨੂੰ ਭੇਜ ਸਕਦੇ ਹਾਂ, ਤੁਸੀਂ ਆਪਣੇ ਕੋਲ ਘਰ ਬੈਠੇ ਮੰਗਾ ਸਕਦੇ ਹੋ। ਦੂਜਾ ਕਾਰਨ ਇਹਦਾ ਇਹ ਆ ਕਿ ਤੁਸੀਂ ਸਾਫ਼ ਸੁਥਰੇ ਤਰੀਕੇ ਨਾਲ ਘਰੇ ਬਣਾ ਕੇ ਹਰ ਇੱਕ ਚੀਜ਼ ਖਾਓ ਜੀ, ਕਿਉਂਕਿ ਜਦੋਂ ਆਪਾਂ ਬਾਹਰੋਂ ਇਹੋ ਜਿਹੀਆਂ ਚੀਜ਼ਾਂ ਲੈ ਆਉਂਦੇ ਹਾਂ ਜਿਨ੍ਹਾਂ ਨੂੰ ਸੁੰਡੀ ਕੀੜਾ ਲੱਗਾ ਹੁੰਦਾ, ਤੇ ਫਿਰ ਉਹੀ ਚੀਜ਼ਾਂ ਪ੍ਰੋਬਲਮ ਆਪਣੀ ਬੋਡੀ ਨੂੰ ਦਿੰਦੀਆਂ। ਐ ਨਹੀਂ ਵੀ ਤੁਸੀਂ ਇੱਕ ਦਿਨ ਸੁੰਡੀਆਂ ਵਾਲਾ ਵੇਸਣ ਖਾ ਲਿਆ ਜਾਂ ਇੱਕ ਦਿਨ ਤੁਸੀਂ ਖਰਾਬ ਵੇਸਣ ਖਾ ਲਿਆ ਤੇ ਤੁਹਾਨੂੰ ਉਸੇ ਦਿਨ ਪ੍ਰੋਬਲਮ ਹੋਊਗੀ। ਹੌਲੀ ਹੌਲੀ ਇਹ ਜਿਹੜੀ ਪ੍ਰੋਬਲਮ ਆਪਣੇ ਅੰਦਰ ਕੋਈ ਨਾ ਕੋਈ ਬਣਦੀ ਹੈ। ਸੋ ਇਹ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਦੱਬ ਕੇ ਕਰ ਦਿਓ। ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਨੇ, ਉਹਨਾਂ ਨੂੰ ਰਿਕੁਐਸਟ ਹੈ ਜੀ, ਮੇਰੇ ਚੈਨਲ ਰੂਪ ਬਲੌਗਰ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ, ਬੈਲ ਬਟਨ ਦਬਾਉਣਾ ਨਾ ਭੁੱਲਣ ਤਾਂ ਕਿ ਨੈਕਸਟ ਵੀਡੀਓ ਨੋਟੀਫਿਕੇਸ਼ਨ ਉਹਨਾਂ ਨੂੰ ਮਿਲਦੀ ਰਹੇ। ਸੋ ਇਸ ਵੀਡੀਓ ਦੇ ਇੱਥੇ ਕਰਦੇ ਜੀ ਐਂਡ, ਮਿਲਦੇ ਇੱਕ ਨਵੀਂ ਵੀਡੀਓ, ਤਦ ਤੱਕ ਲਈ ਬਾਏ।